ਜੀ, ਮੈਂ ਅਦਨਾਨ ਅਲੀ ਖਾਨ, ਚੇਅਰਮੈਨ ਮੁਸਲਿਮ ਟਾਈਗਰ ਫੋਰਸ ਪੰਜਾਬ। ਅੱਜ ਮੇਰੇ ਤੇ ਜਾਨਲੇਵਾ ਹਮਲਾ ਹੋਇਆ। ਉਹ ਤਾਂ ਬਾਈ ਚਾਂਸ ਉਹ ਜਦ ਕੁੱਟ ਰਹੇ ਸੀ ਮੈਨੂੰ, ਆਪਣੇ ਸ਼ਾਰਪ ਵੈਪਨਸ ਨਾਲ ਉਹਨਾਂ ਨੇ ਅਟੈਕ ਕੀਤਾ ਹੋਇਆ ਸੀ। ਉਹ ਤਾਂ ਬਾਈ ਚਾਂਸ ਉੱਥੇ ਭੀੜ ਇਕੱਠੀ ਹੋ ਗਈ ਤੇ ਤਾਂ ਮੈਂ ਬਚ ਗਿਆ। ਆਹ ਮੇਰਾ ਕੰਨ ਕੱਟਤਾ ਜੀ ਉਹਨਾਂ ਨੇ ਕਿਰਚ ਨਾਲ। ਆਹ ਮੇਰੀ ਅੱਖ ਦਾ ਹਾਲ ਦੇਖੋ। ਆਹ ਮੇਰੇ ਸਿਰ ਤੇ 15 ਟਾਂਕੇ ਲੱਗੇ ਹੋਏ ਨੇ। ਮੇਰੀ ਆਹ ਰਿਬਸ ਸਾਰੀਆਂ ਟੁੱਟੀਆਂ ਹੋਈਆਂ, ਉਹਦੀ ਰਿਪੋਰਟ ਆਉਣ ਵਾਲੀ ਆ, ਉਸ ਤੋਂ ਬਾਅਦ ਪਤਾ ਨਹੀਂ ਕਿ ਰਿਬਸ ਦਾ ਕਿਵੇਂ ਹੁੰਦਾ। ਮੈਂ ਇੰਨੀ ਪੇਨ 'ਚ ਆ, ਮੇਰੇ ਤੋਂ ਇਸ ਵਕਤ ਬੋਲਿਆ ਤੱਕ ਨਹੀਂ ਜਾ ਰਿਹਾ। ਪਿੱਠ ਮੇਰੀ ਸਾਰੀ ਛਿੱਲੀ ਪਈ ਹੈ। 25 ਬੰਦੇ ਸੀਗੇ, 20 ਤੋਂ 25 ਬੰਦੇ ਜਿਨ੍ਹਾਂ ਨੇ ਅਟੈਕ ਕੀਤਾ ਹੈ, ਜਿਹਦੇ 'ਚ ਸਭ ਤੋਂ ਵੱਡਾ ਅਟੈਕ ਮੇਰੇ ਪਰ ਕੀਤਾ ਹੈ ਸ਼ਾਰਿਕ ਰਾਣਾ। ਉਸ ਤੋਂ ਬਾਅਦ ਦੂਸਰਾ ਸੀਗਾ ਨਈਮ ਰਾਣਾ, ਤੀਸਰਾ ਸੀਗਾ ਸ਼ਾਰਿਬ ਰਾਣਾ ਪਟਿਆਲੇ ਦਾ, ਚੌਥਾ ਸੀਗਾ ਡੀਸੀ ਰਾਣਾ, ਪੰਜਵਾਂ ਸੀਗਾ ਝੋਕ। ਇਹਨਾਂ ਨੇ ਕਿਰਚ ਕੱਢ ਕੇ ਮੇਰਾ ਕੰਨ ਕੱਟਿਆ ਔਰ ਹਾਲੇ ਤੱਕ ਇਹ ਅਰੈਸਟ ਨਹੀਂ ਹੋਏ। ਮਲੇਰਕੋਟਲੇ 'ਚ ਇੱਕ ਆਦਤ ਹੈ, ਜੇ ਕਦੇ ਕਿਸੇ ਨੂੰ ਕੋਈ ਕੁੱਟਦੇ ਨੇ ਤੇ ਜਿਹੜਾ ਕੁੱਟਣ ਵਾਲਾ ਵੀ ਹੈ, ਉਹ ਵੀ ਆ ਕੇ ਹਸਪੀਟਲ 'ਚ ਦਾਖਲ ਹੋ ਜਾਂਦਾ। ਐਸਐਸਪੀ ਮਲੇਰਕੋਟਲਾ, ਇਹਨਾਂ ਦਾ ਬੰਦਾ ਇਸ ਵਕਤ ਹਸਪੀਟਲ ਦਾਖਲ ਹੈ ਔਰ 307 ਬਣਦੀ ਹੈ ਇਹਨਾਂ ਖਿਲਾਫ, ਲੇਕਿਨ ਫਿਲਹਾਲ ਪੁਲਿਸ ਡਿਲ ਡਾਇਲ ਕਰ ਰਹੀ ਹੈ, 326 ਲਾਉਣ ਦੇ ਮੂਡ 'ਚ ਵੀ ਨਹੀਂ ਹੈ। ਮੈਂ ਡੀਜੀਪੀ ਪੰਜਾਬ ਪੁਲਿਸ ਤੁਹਾਨੂੰ ਤੁਹਾਡੇ WhatsApp ਕੀਤਾ। ਅਰਪਿਤ ਸ਼ੁਕਲਾ ਜੀ, ਡੀਜੀਪੀ ਲਾਅ ਐਂਡ ਆਰਡਰ, ਮੈਂ ਤੁਹਾਨੂੰ WhatsApp ਤੇ ਕੀਤਾ। ਸੀਐਮ ਸਾਹਿਬ, ਤੁਹਾਨੂੰ ਰਿਕੁਐਸਟ ਹੈ। ਦੇਖੋ, ਜਦ ਮੈਂਨੇ ਮੁਸਲਿਮ ਟਾਈਗਰ ਬਣਾਈ ਸੀਗੀ, ਜਦ ਤੋਂ ਮੈਂ ਰਿਕੁਐਸਟ ਕਰਦਾ ਆ ਰਿਹਾ, ਲੈਂਡ ਮਾਫੀਆ ਮੈਨੂੰ ਜਾਨ ਤੋਂ ਮਾਰੂਗਾ। ਤੁਹਾਨੇ ਪੰਜਾਬ ਪੁਲਿਸ ਵਾਲਿਓ ਮੇਰੀ ਨਹੀਂ ਸੁਣੀ। ਅੱਜ ਘੱਟੋ ਘੱਟ ਮੈਂ ਜ਼ਿੰਦਾ ਤਾਂ ਹਾਂ ਤੁਹਾਨੂੰ ਵਾਪਸ ਜਵਾਬ ਦੇਣ ਨੂੰ। ਅਗਲੀ ਵਾਰ ਅਟੈਕ ਹੋਇਆ, ਮੈਂ ਜ਼ਿੰਦਾ ਨਹੀਂ ਹੋਊਂਗਾ। ਮੈਂ ਰਿਕੁਐਸਟ ਕਰਦਾ, ਐਸਐਸਪੀ ਮਲੇਰਕੋਟਲਾ ਨੂੰ ਕਹੋ ਘੱਟੋ ਘੱਟ 307 ਲੱਗਣੀ ਚਾਹੀਦੀ ਹੈ ਔਰ ਬੰਦੇ ਇਮੀਡੀਏਟਲੀ ਅਰੈਸਟ ਹੋਣ ਔਰ ਮੈਨੂੰ ਸਿਕਿਉਰਿਟੀ ਦੇ ਦਿਓ। Thank you. ਮੇਰੇ ਰਿਬਸ 'ਚ ਬਹੁਤ ਜ਼ਿਆਦਾ ਪੇਨ ਹੈ। ਮਲੇਰਕੋਟਲਾ ਹਸਪੀਟਲ ਇਹਨੂੰ ਹੈਂਡਲ ਨਹੀਂ ਕਰ ਪਾ ਰਿਹਾ। ਮੈਨੂੰ ਰੈਫਰ ਕੀਤਾ ਜਾਂਦਾ ਹੈ ਪਟਿਆਲਾ। ਮੈਂ ਹੁਣੇ ਐਂਬੂਲੈਂਸ 'ਚ ਪਟਿਆਲੇ ਸ਼ਿਫਟ ਹੋ ਜਾਊਂਗਾ ਤੇ ਮੈਨੂੰ ਪਤਾ ਨਹੀਂ ਸੀਟੀ ਸਕੈਨ ਵਗੈਰਾ 'ਚ ਪਤਾ ਨਹੀਂ ਕੀ ਹੈ, ਮੈਨੂੰ ਬਹੁਤ ਘਬਰਾਹਟ ਹੋ ਰਹੀ ਹੈ, ਸਾਹ ਆਉਣ 'ਚ ਵੀ ਮੁਸ਼ਕਿਲ ਹੋ ਰਿਹਾ। ਤੇ ਦੁਆ ਕਰੋ ਮੈਂ ਠੀਕ ਰਹਾਂ। ਔਰ ਇਹ ਜਿਹੜੇ ਗੁੰਡੇ ਆ, ਇਹਨਾਂ ਦੇ ਖਿਲਾਫ ਕਾਰਵਾਈ ਕਰਨ ਦੀ ਰਿਕੁਐਸਟ ਕਰੋ ਗਵਰਨਮੈਂਟ ਨੂੰ ਔਰ ਮੈਨੂੰ ਸਿਕਿਉਰਿਟੀ ਦੇਣ ਦੀ। ਆਹ ਦੇਖੋ ਜੀ, ਮੇਰਾ ਹਾਲ ਦੇਖੋ। ਆਹ ਦੇਖੋ ਜੀ, ਹਾਲ ਦੇਖੋ ਮੇਰਾ। ਆਹ ਦੇਖੋ।